ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਅੱਜ ਦੇ ਪ੍ਰੋਗਰਾਮ 'ਚ ਆਪਾਂ ਗੱਲ ਕਰਨੀ ਹੈ punjab ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੂੰ ਲੈ ਕੇ ਜਿਹੜੀ ਖਿੱਚੋਤਾਣ ਚੱਲ ਰਹੀ ਹੈ। ਤੁਹਾਤੋਂ ਇਹ ਸਮਝਦੇ ਆ ਬਈ ਹੁਣ punjab ਪ੍ਰਦੇਸ਼ ਕਾਂਗਰਸ ਦਾ ਨਵਾਂ ਪ੍ਰਧਾਨ ਕੌਣ ਹੋਊਗਾ, ਬਦਲਿਆ ਵੀ ਜਾਊਗਾ ਜਾਂ ਰਾਜਾ ਵੜਿੰਗ ਹੀ ਰਹਿਣਗੇ? ਕਿਉਂਕਿ ਵੱਖ-ਵੱਖ ਪਲੇਟਫਾਰਮਸ ਦੇ ਉੱਤੇ ਵੱਖ-ਵੱਖ ਲੀਡਰ ਜਿਹੜੇ ਆ ਉਹ ਇੰਟਰਵਿਊਜ਼ ਜਿਸ ਕਦਰ ਦੇ ਰਹੇ ਆ, ਇਦਾਂ ਲੱਗਦਾ ਵੀ ਬਹੁਤ ਛੇਤੀ ਕਾਂਗਰਸ ਦੇ ਵਿੱਚ ਕੋਈ ਤਬਦੀਲੀ ਦੇਖਣ ਨੂੰ ਮਿਲੇਗੀ। ਲਿਸਟ ਦੇ ਵਿੱਚ ਕਿਹਨਾਂ-ਕਿਹਨਾਂ ਦਾ ਨਾਮ ਹੈ, ਕਿਹੜੇ ਉਹ punjab ਪ੍ਰਦੇਸ਼ ਦੇ ਆਗੂ ਨੇ ਕਾਂਗਰਸ ਦੇ ਜਿਹੜੇ ਮੁੱਢਲੀ ਕਤਾਰ ਦੇ ਵਿੱਚ ਆ, ਜਿਹੜੇ ਚਾਹੁੰਦੇ ਆ ਪ੍ਰਧਾਨਗੀ ਦੀ ਜ਼ਿੰਮੇਵਾਰੀ ਉਹਨਾਂ ਨੂੰ ਮਿਲੇ, ਤੇ ਕਿਹੜੇ ਰਿਜ਼ਰਵ ਕੈਂਡੀਡੇਟ ਰੱਖੇ ਗਏ ਆ? ਰਿਜ਼ਰਵ ਤੋਂ ਭਾਵ ਜਿਨ੍ਹਾਂ ਦੇ ਉੱਤੇ ਕਾਂਗਰਸ ਨੂੰ ਉਮੀਦ ਆ। ਡੱਲਾ ਸਾਹਿਬ, ਜਦੋਂ ਤੁਸੀਂ ਗੈਰ ਰਸਮੀ ਤੌਰ ਤੇ ਗੱਲ ਕਰ ਰਹੇ ਸੀ ਪ੍ਰੋਗਰਾਮ ਤੋਂ ਪਹਿਲਾਂ, ਤੇ ਤੁਸੀਂ ਦੱਸਿਆ ਵੀ ਕਾਂਗਰਸ ਨੇ ਕੁਝ ਦੋ ਤਿੰਨ ਉਮੀਦਵਾਰ ਜਿਹੜੇ ਸਿਰ ਕੱਢ ਆਗੂ ਆ ਕਾਂਗਰਸ ਦੇ, ਉਹਨਾਂ ਨੂੰ ਜਿਹੜਾ ਰਿਜ਼ਰਵ ਰੱਖਿਆ ਹੋਇਆ ਵੀ ਜੇ ਕਿਤੇ ਗੱਲ ਨਾ ਬਣੀ ਤਾਂ ਮੈਦਾਨ 'ਚ ਇਹੀ ਜਰਨੈਲ ਜਿਹੜੇ ਆ ਉਤਾਰੇ ਜਾਣਗੇ, ਇਹ punjab ਕਾਂਗਰਸ ਦੀ ਜਿਹੜੀ ਆ ਅਗਵਾਈ ਕਰਨਗੇ। ਦੂਜਾ ਮਹੱਤਵਪੂਰਨ ਸਵਾਲ ਡੱਲਾ ਸਾਹਿਬ ਇਹ ਹੈ ਵੀ ਬਿਕਰਮ ਮਜੀਠੀਆ ਹੁਣ ਨਾਭਾ ਜੇਲ੍ਹ ਦੇ ਵਿੱਚ ਹੈ, ਚੌਦਾਂ ਦਿਨਾਂ ਦਾ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਜਿਹੜੀ ਆ ਉਹਦੇ ਵਿੱਚ ਉਹ ਰਹਿਣਗੇ। ਹੁਣ ਚੌਦਾਂ ਦਿਨਾਂ ਬਾਅਦ ਉਹਨਾਂ ਨੂੰ ਜਦੋਂ ਅਦਾਲਤ 'ਚ ਪੇਸ਼ ਕੀਤਾ ਜਾਏਗਾ, ਕੀ ਵਕੀਲ ਇੱਕ ਵਾਰੀ ਫੇਰ ਰਿਮਾਂਡ ਲੈਣਗੇ? ਔਰ ਇਸ ਸਭ ਦੇ ਵਿੱਚ ਪੱਚੀ ਜੂਨ ਤੋਂ ਲੈ ਕੇ ਅਗਲੇ ਚੌਦਾਂ ਦਿਨ ਹੋਰ ਲਾ ਲਓ, akali dal ਦੀ ਕੀ ਸਥਿਤੀ ਹੈ? akali dal ਨੂੰ ਲੈ ਕੇ ਵੀ ਤੁਹਾਤੋਂ ਟਿੱਪਣੀ ਚਾਹੁੰਦੇ ਆ ਵੀ ਇਸ ਵਕਤ akali dal ਜਿਹੜਾ ਉਹ ਇੱਕ ਵਾਰ ਫੇਰ ਤੋਂ ਆਪਣੀ ਜ਼ਮੀਨ ਜਿਹੜੀ ਆ ਤਲਾਸ਼ ਕਰ ਰਿਹਾ। ਚਾਹੁੰਦੇ ਤਾਂ ਉਹ ਇਹ ਆ ਵੀ ਲੋਕਾਂ ਦਾ ਸਮਰਥਨ ਮਿਲੇ, ਪਰ ਉਸ ਕਦਰ ਹੁੰਗਾਰਾ ਮਿਲ ਨਹੀਂ ਰਿਹਾ। ਸੋ ਡੱਲਾ ਸਾਹਿਬ, ਸਭ ਤੋਂ ਪਹਿਲਾਂ ਕਾਂਗਰਸ ਨੂੰ ਲੈ ਕੇ ਤੁਸੀਂ ਟਿੱਪਣੀ ਕਰੋ ਵੀ ਕਾਂਗਰਸ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਜਿਹੜਾ ਪੇਚ ਫਸਿਆ ਹੋਇਆ ਜਾਂ ਰੇੜਕਾ ਸ਼ੁਰੂ ਹੋਇਆ, ਇੱਕ ਇਹਦਾ ਮੁਕਾ ਕਦੋਂ ਹੋਊ, ਅੰਤ ਕਦੋਂ ਹੋਊ?
ਸੰਦੀਪ ਜੀ, ਕਾਂਗਰਸ ਦੀ ਹਾਈ ਕਮਾਂਡ ਇਸ ਤਰ੍ਹਾਂ ਦੇ ਸੁਨੇਹਾ ਤੋਂ ਚਿੰਤਤ ਹੈ ਕਿ ਅਗਰ punjab 'ਚ ਇੱਕ ਵਾਰ ਫੇਰ ਕਾਂਗਰਸ ਗੁੱਟਬਾਜ਼ੀ ਦਾ ਸ਼ਿਕਾਰ ਰਹੀ, ਕਾਂਗਰਸ 'ਚ ਫੁੱਟ ਵੱਧਦੀ ਚਲੀ ਗਈ ਔਰ ਦੂਜੇ ਪਾਸੇ shiromani akali dal ਟੁੱਟਦਾ ਚਲਿਆ ਗਿਆ, ਕਮਜ਼ੋਰ ਹੁੰਦਾ ਚਲਿਆ ਗਿਆ ਔਰ ਬੀਜੇਪੀ ਕਦੀ ਵੀ ਉਸ ਸਥਿਤੀ 'ਚ ਨਹੀਂ ਰਹੀ ਪਿਛਲੇ ਸਮਿਆਂ 'ਚ ਕਿ ਬੀਜੇਪੀ ਆਪਣੇ ਦਮ ਤੇ ਸਰਕਾਰ punjab 'ਚ ਬਣਾ ਸਕੇ। ਕਾਂਗਰਸ ਦੀ ਹਾਈ ਕਮਾਂਡ ਨੂੰ ਇਸ ਗੱਲ ਦੀ ਚਿੰਤਾ ਹੈ ਵੀ ਕਿਤੇ ਇਹ ਨਾ ਹੋਵੇ ਕਿ ਜਿਵੇਂ ਸਾਡੇ ਲੀਡਰ ਆਪਸ 'ਚ ਲੜ ਰਹੇ ਨੇ, ਜਿਵੇਂ haryana 'ਚ ਲੜੇ, haryana 'ਚ ਬੀਜੇਪੀ ਸਰਕਾਰ ਬਣਾ ਗਈ ਤੇ ਕਿਤੇ punjab 'ਚ ਦੁਬਾਰਾ bhagwant mann ਸਰਕਾਰ ਨਾ ਬਣਾ ਜੇ। ਇਹ ਗੱਲ ਰਾਹੁਲ ਗਾਂਧੀ ਦੀ ਰਾਤਾਂ ਦੀ ਨੀਂਦ ਉਡਾ ਰਹੀ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਔਰ bhagwant mann ਰਾਹੁਲ ਗਾਂਧੀ ਨੂੰ ਸਿਆਸੀ ਤੌਰ ਦੇ ਉੱਤੇ ਵੱਡੀ ਚੁਣੌਤੀ ਦੇ ਰਹੇ ਨੇ, ਬਿਲਕੁਲ ਪੁੱਛ ਨਹੀਂ ਰਹੇ। ਤੁਸੀਂ ਵੇਖ ਲਓ, ਵਿਧਾਨ ਸਭਾ ਦੀਆਂ ਚੋਣਾਂ ਬਿਹਾਰ ਦੇ ਵਿੱਚ ਨੇ, ਅਰਵਿੰਦ ਕੇਜਰੀਵਾਲ ਨੇ ਸਾਫ਼ ਕਹਿ ਦਿੱਤਾ ਕਿ ਜਿਹੜਾ ਇੰਡੀਆ ਗੱਠਜੋੜ ਸੀ ਉਹ ਸਿਰਫ ਲੋਕ ਸਭਾ ਚੋਣਾਂ ਦੇ ਲਈ ਸੀ। ਮਤਲਬ ਕਾਂਗਰਸ ਦੀ ਹਾਈ ਕਮਾਂਡ ਵਿਧਾਨ ਸਭਾਵਾਂ ਦੇ ਵਿੱਚ ਕਾਂਗਰਸ ਨੂੰ ਉੱਕਾ ਹੀ ਨਹੀਂ ਪੁੱਛ ਰਹੀ।
ਔਰ punjab ਦੇ ਵਿੱਚ ਵੀ ਜਦੋਂ ਵਿਧਾਨ ਸਭਾ, ਜਦੋਂ ਲੋਕ ਸਭਾ ਦੀਆਂ ਚੋਣਾਂ ਸੀ, punjab 'ਚ ਵੀ ਕਾਂਗਰਸ ਨਾਲ ਕੋਈ ਸਮਝੌਤਾ ਨਹੀਂ ਸੀ ਕੀਤਾ। ਔਰ ਸੱਤ ਲੋਕ ਸਭਾ ਦੀਆਂ ਚੋਣਾਂ ਭਾਵੇਂ ਕਾਂਗਰਸ ਜਿੱਤ ਗਈ, ਲੇਕਿਨ ਉਸ ਤੋਂ ਬਾਅਦ ਕਾਂਗਰਸ ਦੀਆਂ ਹਾਰਾਂ ਹੀ ਝੱਲਣੀਆਂ ਪੈ ਰਹੀਆਂ ਨੇ, ਸਿਰਫ ਇੱਕ ਸੀਟ ਬਰਨਾਲੇ ਦੀ ਜ਼ਿਮਨੀ ਚੋਣ ਛੱਡ ਕੇ, ਜਿੱਥੇ ਕਾਂਗਰਸ ਦੇ ਜਿੱਥੇ ਆਪ ਦੇ ਦੋ ਕੈਂਡੀਡੇਟ ਖੜੇ ਹੋਏ ਸੀ। ਹੁਣ ਕਾਂਗਰਸ ਦੀ ਚਿੰਤਾ, ਰਾਹੁਲ ਗਾਂਧੀ ਦੀ ਚਿੰਤਾ ਜਿਹੜੀ ਸਭ ਤੋਂ ਵੱਡੀ ਹੈ, ਉਹ ਚਿੰਤਾ ਸਭ ਤੋਂ ਵੱਡੀ ਇਹ ਹੈ ਕਿ punjab ਦੀ ਕਾਂਗਰਸ ਬਹੁਤ ਸਾਰੇ ਧੜਿਆਂ 'ਚ ਵੰਡੀ ਗਈ ਔਰ ਉਹਨਾਂ ਧੜਿਆਂ ਦੇ ਵਿੱਚ ਵੀ ਜੇ ਛੋਟੇ-ਛੋਟੇ ਧੜੇ ਨੇ, ਉਹ ਧੜਿਆਂ ਧੜਿਆਂ ਦੇ ਵਿੱਚ ਵੀ ਜਿਹੜੀ ਆਪਸੀ ਏਕਤਾ ਜੀ ਹੋਈ ਹੈ ਟੈਂਪਰੇਰੀ, ਉਸ ਤੋਂ ਬਾਅਦ ਵੀ ਦੋ ਧੜੇ ਵੱਡੇ ਦਿਖ ਰਹੇ ਨੇ। ਇੱਕ ਧੜੇ 'ਚ ਸਾਫ਼ ਤੌਰ ਤੇ ਚਰਨਜੀਤ ਚੰਨੀ, ਭਾਰਤ ਭੂਸ਼ਣ ਆਸ਼ੂ, ਪ੍ਰਗਟ ਸਿੰਘ, ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਗੁਰਜੀਤ ਔਜਲਾ, ਰਾਣਾ ਗੁਰਜੀਤ ਸਿੰਘ।
ਰਾਣਾ ਗੁਰਜੀਤ ਸਿੰਘ।
ਹਾਲਾਂਕਿ ਰਾਣਾ ਗੁਰਜੀਤ ਸਿੰਘ ਔਰ ਗੁਰਜੀਤ ਔਜਲਾ ਖੁੱਲ੍ਹ ਕੇ ਕਿਸੇ ਧੜੇ ਦਾ ਹਿੱਸਾ ਨਹੀਂ ਬਣਦੇ, ਮੈਂ ਇਹ ਵੀ ਕਹਿ ਦਿੰਦਾ, ਪਰ ਫਿਰ ਵੀ ਇੱਕ ਪਾਸੇ ਧੜਾ ਬਣ ਗਿਆ। ਦੂਜੇ ਪਾਸੇ ਦੂਜੇ ਪਾਸੇ ਨਜ਼ਰ ਆ ਰਹੇ ਨੇ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਰਾਜਾ ਵੜਿੰਗ ਔਰ ਹੋਰ ਬਹੁਤ ਸਾਰੇ ਲੀਡਰ। ਕੁਲਬੀਰ ਜੀਰਾ ਵੀ ਉਧਰਲੇ ਪਾਸੇ ਹੈ। ਕਾਂਗਰਸ ਦੇ ਹੋਰ ਬਹੁਤ ਸਾਰੇ ਲੀਡਰ ਪ੍ਰਧਾਨ ਦੇ ਨਾਲ ਨੇ। ਕਾਂਗਰਸ ਦੋ ਖੇਮਿਆਂ ਦੇ ਵਿੱਚ ਵੰਡੀ ਗਈ। ਹੁਣ ਜਿਹੜੇ ਕਾਂਗਰਸ ਦੇ ਪ੍ਰਧਾਨ ਦੇ ਜਾਂ ਮੁੱਖ ਮੰਤਰੀ ਦੇ ਚਿਹਰੇ ਸੀ, ਜੇ ਮੈਂ ਪ੍ਰਧਾਨਗੀ ਦੇ ਚਿਹਰਿਆਂ ਦੀ ਗੱਲ ਕਰਾਂ, ਇੱਕ ਪਾਸੇ ਰਾਜਾ ਵੜਿੰਗ ਹੈ, ਉਹ ਤਾਂ ਪ੍ਰਧਾਨ ਹੈ, ਜਾਂ ਪ੍ਰਤਾਪ ਬਾਜਵਾ ਪ੍ਰਧਾਨ ਦੇ ਦਾਅਵੇਦਾਰ ਨੇ, ਭਾਵੇਂ ਉਹ ਐਲਓਪੀ ਨੇ, ਤੇ ਨਾਲ ਇਹਦੇ ਸੁਖਜਿੰਦਰ ਰੰਧਾਵਾ, ਉਹ ਪ੍ਰਧਾਨ ਦੇ ਵੀ ਦਾਅਵੇਦਾਰ ਨੇ, ਮੁੱਖ ਮੰਤਰੀ ਦੇ ਵੀ ਚਿਹਰਾ ਨੇ, ਦਾਅਵੇਦਾਰ ਨੇ। ਬਾਜਵਾ ਵੀ ਮੁੱਖ ਮੰਤਰੀ ਦੇ ਚਿਹਰੇ ਦੇ ਦਾਅਵੇਦਾਰ ਵੀ ਨੇ ਔਰ ਰਾਜਾ ਵੜਿੰਗ ਵੀ ਪ੍ਰਧਾਨ ਦੇ ਤੌਰ ਤੇ। ਹੁਣ ਭਾਰਤ ਭੂਸ਼ਣ ਆਸ਼ੂ, ਇਹ ਵੀ ਪ੍ਰਧਾਨ ਦੇ ਦਾਅਵੇਦਾਰ ਸੀ ਇੱਕ ਤਰ੍ਹਾਂ ਨਾਲ, ਭਾਵੇਂ ਮੰਨਦਾ ਨਹੀਂ ਭਾਰਤ ਭੂਸ਼ਣ ਆਸ਼ੂ। ਰਾਣਾ ਰਾਜਾ ਰਾਣਾ ਗੁਰਜੀਤ ਹੋਣੀ ਵੀ ਪ੍ਰਧਾਨ ਦੇ ਦਾਅਵੇਦਾਰ ਨੇ ਔਰ ਇਹਨਾਂ ਦੇ ਪਾਸੇ ਪ੍ਰਗਟ ਸਿੰਘ, ਉਹ ਵੀ ਪ੍ਰਧਾਨ ਦੇ ਦਾਅਵੇਦਾਰ ਨੇ, ਉਹ ਤਾਂ ਮੁੱਖ ਮੰਤਰੀ ਚਿਹਰੇ ਦੇ ਦਾਅਵੇਦਾਰ ਵੀ ਨੇ। ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਨੇ, ਐਮਪੀ ਨੇ, ਉਹ ਵੀ ਦਾਅਵੇਦਾਰ ਨੇ, ਭਾਵੇਂ ਪ੍ਰਧਾਨ ਦੇ ਦਾਅਵੇਦਾਰ ਮੰਨ ਲਓ, ਭਾਵੇਂ ਮੁੱਖ ਮੰਤਰੀ ਦੇ ਦਾਅਵੇਦਾਰ। ਹੁਣ ਰਾਹੁਲ ਗਾਂਧੀ ਨੂੰ ਚਿੰਤਾ ਇਹ ਹੋਈ ਪਈ ਹੈ ਵੀ ਜੇ ਪ੍ਰਧਾਨ ਰਾਜਾ ਵੜਿੰਗ ਹੀ ਰੱਖਦੇ ਆ ਤਾਂ ਵੀ ਕਾਂਗਰਸ 'ਚ ਧੜੇਬਾਜ਼ੀ ਹੈ। ਪ੍ਰਭਾਰੀ ਲਾਏ ਗਏ ਸੀਗੇ ਭੁਪੇਸ਼ ਬਘੇਲ, ਉਹ ਬੁਰੀ ਤਰ੍ਹਾਂ ਨਾਲ ਫੇਲ ਹੋ ਗਏ punjab 'ਚ। ਪ੍ਰਭਾਰੀ ਕਾਂਗਰਸ 'ਚ ਏਕਤਾ ਨਹੀਂ ਕਰਾ ਸਕੇ, ਇਸ ਤੋਂ ਪਹਿਲਾਂ ਦੇ ਪ੍ਰਭਾਰੀ ਵੀ ਕਾਂਗਰਸ 'ਚ ਏਕਤਾ ਨਹੀਂ ਕਰਾ ਸਕੇ। ਹੁਣ ਕਈ ਤਰ੍ਹਾਂ ਦੀਆਂ ਰਣਨੀਤੀਆਂ ਤੇ ਕਾਂਗਰਸ ਦੀ ਹਾਈ ਕਮਾਂਡ ਕੰਮ ਕਰ ਰਹੀ ਹੈ। ਕਾਂਗਰਸ ਦੀ ਹਾਈ ਕਮਾਂਡ, ਖਾਸ ਤੌਰ ਤੇ ਮੱਲਿਕਾਰਜੁਨ ਖੜਗੇ ਔਰ ਰਾਹੁਲ ਗਾਂਧੀ, ਇਹ ਚਾਹੁੰਦੇ ਨੇ ਕਿ ਸਾਨੂੰ ਕੋਈ ਇਸ ਤਰ੍ਹਾਂ ਦਾ ਪ੍ਰਧਾਨ ਪ੍ਰਧਾਨ ਮਿਲੇ ਜਿਹੜਾ ਸਰਵ ਪ੍ਰਮਾਣਿਤ ਹੋਵੇ ਔਰ ਜਿਹੜਾ ਕਾਂਗਰਸ ਪਾਰਟੀ ਨੂੰ ਸਤਾਈ ਦੀਆਂ ਚੋਣਾਂ ਦੇ ਵਿੱਚ ਨਿਰਪੱਖਤਾ ਦੇ ਨਾਲ ਅੱਗੇ ਵਧਾ ਸਕੇ ਔਰ ਜਿੱਤ ਵੀ ਦਵਾ ਸਕੇ। ਹੁਣ ਕਾਂਗਰਸ ਇਸ ਦੇ ਲਈ, ਹਾਲਾਂਕਿ ਕਿਹੜੇ ਤਿੰਨ ਨਾਮ ਨੇ, ਤਿੰਨ ਨਾਮ ਨੇ ਜਿਨ੍ਹਾਂ ਦੇ ਉੱਪਰ ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਔਰ ਕਾਂਗਰਸ ਦੀ ਹਾਈ ਕਮਾਂਡ ਬਾਰ-ਬਾਰ ਸੋਚ ਰਹੀ ਹੈ, ਇਹ ਨਹੀਂ ਤੇ ਦੂਸਰਾ, ਦੂਸਰਾ ਨਹੀਂ ਤਾਂ ਤੀਸਰਾ, ਤਿੰਨ ਨਾਮ ਨੇ। ਮੈਂ ਜਿਵੇਂ ਜਿਵੇਂ ਆਪਣੀ ਗੱਲ ਅੱਗੇ ਵੱਧਦੀ ਹੈ ਉਹ ਤਿੰਨੇ ਨਾਵਾਂ ਦਾ ਮੈਂ ਖੁਲਾਸਾ ਕਰੂੰਗਾ, ਕਿਉਂਕਿ ਆਪਾਂ ਥੰਬਨੇਲ 'ਚ ਵੀ ਫੋਟੋ ਨਹੀਂ ਲਾਈ ਕਿਸੇ ਦੀ। ਹੁਣ ਉਹ ਤਿੰਨੇ ਨਾਮ ਤਿੰਨੇ ਨਾਮ ਜਿਹੜੇ ਨੇ ਉਹ ਕਿਹੜੇ ਨੇ, ਉਹਨਾਂ ਦਾ ਵੀ ਖੁਲਾਸਾ ਮੈਂ ਕਰਦਾ ਸੰਦੀਪ ਜੀ। ਪਰ ਉਸ ਤੋਂ ਪਹਿਲਾਂ ਕਈ ਤਰ੍ਹਾਂ ਦੇ ਕਾਂਗਰਸ ਸਰਵੇਖਣ ਕਰਦੀ ਹੈ। ਕਾਂਗਰਸ ਵੱਖ-ਵੱਖ ਲੀਡਰਾਂ ਦੀ ਹਰਮਨ ਪਿਆਰਤਾ ਚੈੱਕ ਕਰਦੀ ਹੈ ਅੰਦਰੂਨੀ ਸਰਵੇਖਣ ਕਰਾ ਕੇ। ਚਰਨਜੀਤ ਚੰਨੀ ਨੂੰ ਜਦੋਂ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਗਿਆ ਸੀ, ਨਵਜੋਤ ਸਿੰਘ ਸਿੱਧੂ ਤੋਂ ਉੱਪਰ ਤਰਜੀਹ ਕਰਕੇ ਕਾਂਗਰਸ ਨੇ ਅੰਦਰੂਨੀ ਸਰਵੇਖਣ ਕਰਾਇਆ ਸੀ। ਉਦੋਂ ਰਾਹੁਲ ਗਾਂਧੀ ਦਾ ਦਾਅਵਾ ਸੀ ਕਿ ਚਰਨਜੀਤ ਚੰਨੀ ਜ਼ਿਆਦਾ ਪਸੰਦ ਨੇ, ਕਿਉਂਕਿ ਉਹ ਉਹ ਮੁੱਖ ਮੰਤਰੀ ਸੀ ਉਸ ਵੇਲੇ, ਤੇ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਗਿਆ। ਪਰ ਕਾਂਗਰਸ ਦੀਆਂ ਸੀਟਾਂ ਆਈਆਂ ਅਠਾਰਾਂ। ਅੱਜ ਮੈਨੂੰ ਲੱਗਦਾ ਕਾਂਗਰਸ ਹੋਰ ਸਿਮਟ ਗਈ, ਸੋਲਾਂ ਤੇ ਰਹਿ ਗਈ। ਹੁਣ ਸੰਦੀਪ ਜੀ ਸੋਲਾਂ ਜਾਂ ਸਤਾਰਾਂ, ਚਲੋ ਪੰਦਰਾਂ ਵੀ ਹੋ ਸਕਦੀਆਂ ਨੇ, ਮੈਂ ਗਿਣੀਆਂ ਨਹੀਂ ਹੁਣ। ਹੁਣ ਸਵਾਲ ਇਹ ਹੈ ਕਿ ਕਈ ਤਰ੍ਹਾਂ ਦੇ ਸਰਵੇਖਣਾਂ ਦੀ ਗੱਲ ਚੱਲ ਰਹੀ ਹੈ ਕਿ ਅਸੀਂ ਸਾਰੇ ਹਲਕਿਆਂ ਦੇ ਵਿੱਚ ਹਾਈ ਕਮਾਂਡ ਆਪਣੇ ਪੱਧਰ ਤੇ ਸਰਵੇਖਣ ਕਰਾ ਰਹੀ ਹੈ, ਕਾਂਗਰਸ ਦੀ ਸਥਿਤੀ ਪਤਾ ਲੱਗ ਜੇ ਕਾਂਗਰਸ ਕਿੱਥੇ ਖੜੀ ਹੈ, ਕਿਉਂਕਿ ਜਿਹੜੀਆਂ ਚੌਵੀ ਦੀਆਂ ਚੋਣਾਂ ਸੀ ਉਹਦੇ ਵਿੱਚ ਰਾਹੁਲ ਗਾਂਧੀ ਨੂੰ ਬਹੁਤ ਭਰਵਾਂ ਹੁੰਗਾਰਾ punjab ਚੋਂ ਮਿਲਿਆ, punjab ਚੋਂ ਕਿਸਾਨਾਂ ਨੇ ਵੀ ਰਾਹੁਲ ਗਾਂਧੀ ਨੂੰ ਵੋਟਾਂ ਪਾਈਆਂ ਸੀ। ਪਰ ਹੁਣ ਇਹਨਾਂ ਸਰਵੇਖਣਾਂ ਦੇ ਵਿੱਚੋਂ ਇਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਜ਼ਮੀਨ ਤੇ ਕਾਂਗਰਸ ਦਾ ਵਰਕਰ, ਕਾਂਗਰਸ ਦਾ ਵਲੰਟੀਅਰ ਤੇ ਆਮ ਵਿਅਕਤੀ ਕਿਸ ਤਰ੍ਹਾਂ ਦੀ ਲੀਡਰਸ਼ਿਪ ਦੀ ਭਾਲ ਕਰ ਰਿਹਾ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦੇ ਲੀਡਰ ਪਸੰਦ ਨੇ। ਹੁਣ ਜਿਹੜੇ ਉਹ ਤਿੰਨ ਨਾਮ ਹੈ, ਮੈਂ ਉਹਨਾਂ ਦਾ ਖੁਲਾਸਾ ਕਰਦਾ, ਫਿਰ ਤੁਸੀਂ ਸਵਾਲ ਵੀ ਕਰ ਲਿਓ। ਤਿੰਨ ਨਾਮ ਜਿਹੜੇ ਕਾਂਗਰਸ ਦੀ ਹਾਈ ਕਮਾਂਡ ਦੇ ਕੋਲ ਬਾਰ-ਬਾਰ ਉਹਨਾਂ ਦੇ ਕੰਨਾਂ 'ਚ ਵੱਜ ਰਹੇ ਨੇ, ਭਾਵੇਂ ਕੋਈ ਉਹਨਾਂ ਦੇ ਕੰਨਾਂ 'ਚ ਪਾ ਰਿਹਾ ਹੈ, ਭਾਵੇਂ ਉਹਨਾਂ ਦੇ ਕੰਨਾਂ ਦੇ ਵਿੱਚ ਉਹ ਸੈਲਫ ਰਿੰਗਿੰਗ ਹੈ, ਆਪਣੇ ਆਪ ਹੀ ਘੰਟੀਆਂ ਵੱਜ ਰਹੀਆਂ ਨੇ। ਉਹ ਤਿੰਨ ਨਾਮ ਦੇ ਵਿੱਚੋਂ ਇੱਕ ਨਾਮ ਹੈ ਨਵਜੋਤ ਸਿੰਘ ਸਿੱਧੂ, ਜਿਹੜਾ ਕਿਸੇ ਗੁੱਟ ਦਾ ਨਹੀਂ। ਨਵਜੋਤ ਸਿੱਧੂ ਦਾ ਕਦੇ ਕੋਈ ਗੁੱਟ ਨਹੀਂ ਰਿਹਾ। ਇਹ ਸਵਾਲ ਵੱਖਰਾ ਹੈ ਕਿ ਕੀ ਨਵਜੋਤ ਸਿੱਧੂ ਨੂੰ ਅਗਰ ਕਾਂਗਰਸ ਦੀ ਹਾਈ ਕਮਾਂਡ ਬੁਲਾ ਕੇ ਪੁੱਛਦੀ ਹੈ ਵੀ ਅਸੀਂ ਤੁਹਾਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਹਾਂ, ਕੀ ਨਵਜੋਤ ਸਿੱਧੂ ਪ੍ਰਧਾਨ ਬਣੇਗਾ ਜਾਂ ਨਹੀਂ ਬਣੇਗਾ, ਇਹ ਨਵਜੋਤ ਸਿੰਘ ਸਿੱਧੂ ਤੈਅ ਕਰਨਗੇ। ਪਰ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਮੱਲਿਕਾਰਜੁਨ ਖੜਗੇ, ਉਹਨਾਂ ਦੇ ਜ਼ਿਹਨ 'ਚ ਬਾਰ-ਬਾਰ ਨਵਜੋਤ ਸਿੱਧੂ ਦਾ ਨਾਮ ਆ ਰਿਹਾ। ਔਰ ਪਿਛਲੀ ਵਾਰੀ ਜਦੋਂ ਇਹਨਾਂ ਦੇ ਯਾਦਵ ਸਾਹਿਬ ਪ੍ਰਧਾਨ ਸੀ, ਉਦੋਂ ਰਾਜਾ ਵੜਿੰਗ ਔਰ ਸਾਰੀ ਕਾਂਗਰਸ ਸਿੱਧੂ ਦੇ ਖਿਲਾਫ ਇਕਜੁੱਟ ਹੋ ਗਈ ਸੀ। ਸਾਰੀ ਕਾਂਗਰਸ ਦਾ ਕਹਿਣਾ ਸੀ ਕਿ ਇਕੱਲਾ ਨਵਜੋਤ ਸਿੱਧੂ ਅਨੁਸ਼ਾਸਨਹੀਨਤਾ ਕਰਦਾ, ਸਿੱਧੂ ਦੀਆਂ ਸ਼ਿਕਾਇਤਾਂ ਲਾਈਆਂ ਤੇ ਸਿੱਧੂ ਕਾਂਗਰਸ ਦੀ ਹਾਈ ਕਮਾਂਡ ਕੋਲੇ ਗਿਆ ਕਿ ਜਦੋਂ ਤੁਹਾਨੂੰ ਲੋੜ ਹੋਏਗੀ ਮੇਰੇ ਮੇਰੀ ਮੈਨੂੰ ਤੁਸੀਂ ਦੱਸ ਦੇਣਾ। ਅਗਰ ਪੰਜਾਬ ਦੀ ਕਾਂਗਰਸ ਦੇ ਲੀਡਰਾਂ ਨੂੰ ਲੱਗਦਾ ਹੈ ਕਿ ਮੇਰੇ ਕਰਕੇ ਹੀ ਕਾਂਗਰਸ 'ਚ ਅਨੁਸ਼ਾਸਨਹੀਨਤਾ ਹੈ, ਤੇ ਆਹ ਫੜੋ ਤੁਸੀਂ ਚਾਬੀਆਂ। ਨਵਜੋਤ ਸਿੱਧੂ ਕਾਂਗਰਸ ਦੀ ਹਾਈ ਕਮਾਂਡ ਨੂੰ ਚਾਬੀਆਂ ਦੇ ਕੇ ਆਪਣੇ ਕੰਮਕਾਰ ਤੇ ਰੁੱਝ ਗਿਆ। ਉਹਨਾਂ ਦੇ ਰੁਝੇਵੇਂ ਵੀ ਸੀ, ਪਤਨੀ ਬਿਮਾਰ ਸੀ, ਪਰਿਵਾਰ ਦੇ ਵਿੱਚ ਉਹ ਵੀ ਧਰਮ ਨਿਭਾਉਣਾ ਸੀ ਤੇ ਰੁਜ਼ਗਾਰ ਵੀ ਉਹ ਆਪਣਾ ਕਰ ਰਹੇ ਨੇ। ਪਰ ਸਿੱਧੂ ਦੇ ਜਾਣ ਤੋਂ ਬਾਅਦ ਕਾਂਗਰਸ ਲੀਰੋ ਲੀਰ ਹੋਈ ਪਈ ਹੈ। ਹੁਣ ਤਾਂ ਸਿੱਧੂ ਜ਼ਿੰਮੇਦਾਰ ਨਹੀਂ। ਹੁਣ ਜੇ ਭਾਰਤ ਭੂਸ਼ਣ ਆਸ਼ੂ ਦੀਆਂ ਚੋਣਾਂ ਸੀ ਤੇ ਨਵਜੋਤ ਕੌਰ ਸਿੱਧੂ ਜਿਹੜੇ ਸਰਗਰਮ ਨੇ ਸਿਆਸਤ 'ਚ, ਉਹ ਪਾਰਟੀ ਦੇ ਹੱਕ 'ਚ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਕੈਂਡੀਡੇਟ ਦੇ ਹੱਕ 'ਚ ਪ੍ਰਚਾਰ ਵੀ ਕਰਕੇ ਗਏ। ਮਤਲਬ ਸਿੱਧੂ ਪਰਿਵਾਰ ਧੜੇਬਾਜ਼ੀ ਦੇ ਵਿੱਚ ਨਾ ਕਦੀ ਪਿਆ, ਨਾ ਪੈਂਦਾ, ਨਾ ਨਵਜੋਤ ਸਿੱਧੂ ਪੈਂਦਾ। ਸੋ ਇੱਕ ਤਾਂ ਨੰਬਰ ਇੱਕ ਤੇ ਚਿਹਰਾ ਹੈ ਨਵਜੋਤ ਸਿੰਘ ਸਿੱਧੂ, ਗੰਭੀਰਤਾ ਦੇ ਨਾਲ ਕਾਂਗਰਸ ਦੀ ਹਾਈ ਕਮਾਂਡ ਵਿਚਾਰ ਕਰ ਰਹੀ ਹੈ। ਹੁਣ ਮੈਂ ਦੂਸਰੇ ਚਿਹਰੇ ਦੀ ਗੱਲ ਕਰਦਾ। ਦੂਸਰਾ ਚਿਹਰਾ ਉਹ ਵੀ ਨਵਜੋਤ ਸਿੰਘ ਸਿੱਧੂ ਦੀ ਤਰ੍ਹਾਂ ਕਾਂਗਰਸ ਦੇ ਵਿੱਚ ਇੱਕ ਵੱਡਾ ਚਿਹਰਾ ਹੈ। ਉਹ ਚਿਹਰਾ ਹੈ ਮਨੀਸ਼ ਤਿਵਾੜੀ ਬਤੌਰ ਪ੍ਰਧਾਨ, ਕਿਉਂਕਿ ਨਵਜੋਤ ਸਿੱਧੂ ਸੈਕੂਲਰ ਚਿਹਰਾ ਹੈ। ਜਿਵੇਂ ਡਾਕਟਰ ਮਨਮੋਹਨ ਸਿੰਘ ਨਾ ਹਿੰਦੂ ਦਿਖਦੇ ਸੀ ਨਾ ਸਿੱਖ, ਡਾਕਟਰ ਅਬਦੁਲ ਕਲਾਮ ਨਾ ਮੁਸਲਿਮ ਦਿਖਦੇ ਸੀ ਤੇ ਨਾ ਕਿਸੇ ਹੋਰ ਭਾਈਚਾਰੇ ਦੇ, ਉਹ ਸਾਰਿਆਂ ਨੂੰ ਪ੍ਰਵਾਨਿਤ ਸੀ। ਅਟਲ ਬਿਹਾਰੀ ਵਾਜਪਾਈ ਹਿੰਦੂ ਭਾਈਚਾਰੇ ਹੋਵੇ, ਸਿੱਖ ਭਾਈਚਾਰਾ ਕੋਈ ਵੀ, ਉਹ ਸਾਰਿਆਂ ਨੂੰ ਪ੍ਰਵਾਨਿਤ ਸੀ। ਜਿਵੇਂ ਅਟਲ ਬਿਹਾਰੀ ਵਾਜਪਾਈ, ਜਿਵੇਂ ਮਨਮੋਹਨ ਸਿੰਘ, ਜਿਵੇਂ ਡਾਕਟਰ ਅਬਦੁਲ ਕਲਾਮ, ਐਵੇਂ ਨਵਜੋਤ ਸਿੰਘ ਸਿੱਧੂ ਇੱਕ ਸੈਕੂਲਰ ਚਿਹਰਾ। ਹੁਣ ਆ ਗਿਆ ਮਨੀਸ਼ ਤਿਵਾੜੀ। ਮਨੀਸ਼ ਤਿਵਾੜੀ ਵੀ ਇੱਕ ਸੈਕੂਲਰ ਚਿਹਰਾ। ਮਨੀਸ਼ ਤਿਵਾੜੀ ਦੇ ਮਾਤਾ ਜੀ ਸਿੱਖ ਕੌਮ ਨਾਲ ਸੰਬੰਧਿਤ, ਉਹਨਾਂ ਦੇ ਪਿਤਾ ਜੀ ਹਿੰਦੂ ਭਾਈਚਾਰੇ ਨਾਲ ਸੰਬੰਧਿਤ। ਮਨੀਸ਼ ਤਿਵਾੜੀ ਵੀ ਇੱਕ ਸੈਕੂਲਰ ਚਿਹਰਾ ਹੈ, ਮੈਂਬਰ ਪਾਰਲੀਮੈਂਟ ਹੈ ਚੰਡੀਗੜ੍ਹ ਤੋਂ। ਤੇ ਜੇ ਚੰਡੀਗੜ੍ਹ ਦਾ ਮੈਂਬਰ ਪਾਰਲੀਮੈਂਟ ਕਾਂਗਰਸ ਦੀ ਹਾਈ ਕਮਾਂਡ ਪ੍ਰਧਾਨ ਲਾ ਲਵੇ, ਤੇ ਮਨੀਸ਼ ਤਿਵਾੜੀ ਦਾ ਕੱਦ ਐਡਾ ਵੱਡਾ ਹੈ ਕਿ ਮਨੀਸ਼ ਤਿਵਾੜੀ ਕਦੀ ਕਿਸੇ ਗੁੱਟ ਦਾ ਹਿੱਸਾ ਨਹੀਂ ਬਣਦਾ, ਨਾ ਬਣਿਆ। ਹਾਲਾਂਕਿ ਸਮੇਂ-ਸਮੇਂ ਤੇ ਕਾਂਗਰਸ ਦੀ ਹਾਈ ਕਮਾਂਡ ਦੇ ਨਾਲ ਮਨੀਸ਼ ਤਿਵਾੜੀ ਦੇ ਜਿਹੜੇ ਸਬੰਧ ਨੇ ਉਹ ਚੰਗੇ ਬਣੇ ਨੇ, ਸਮੇਂ-ਸਮੇਂ ਤੇ ਹੋਰ ਗਹਿਰਾਏ ਨੇ। ਡਾਕਟਰ ਮਨਮੋਹਨ ਸਿੰਘ ਮਨੀਸ਼ ਤਿਵਾੜੀ ਨੂੰ ਬਹੁਤ ਪਸੰਦ ਕਰਦੇ ਸੀ ਔਰ ਡਾਕਟਰ ਮਨਮੋਹਨ ਸਿੰਘ ਹਾਂ, ਉਹਨਾਂ ਕੋਲੇ ਸੂਚਨਾ ਪ੍ਰਸਾਰਣ ਮੰਤਰਾਲੇ ਦਾ ਇੰਡੀਪੈਂਡੈਂਟ ਪ੍ਰਭਾਰ ਸੀ।
ਇਹ ਉਹਨਾਂ ਦੀ ਕੈਬਨਿਟ ਦੇ ਵਿੱਚ ਮਿਨਿਸਟਰ ਵੀ ਸੀਗੇ।
ਔਰ ਜਦੋਂ ਮਨੀਸ਼ ਤਿਵਾੜੀ ਕੇਂਦਰ ਦੀ ਵਜ਼ਾਰਤ ਚ ਮੰਤਰੀ ਸੀ, ਸੰਦੀਪ ਜੀ, ਮੈਂ ਉਹਨਾਂ ਦਿਨਾਂ ਦੇ ਵਿੱਚ ਦਿੱਲੀ ਦੇ ਵਿੱਚ ਇੱਕ ਕੌਮੀ ਚੈਨਲ ਦੇ ਵਿੱਚ ਪੱਤਰਕਾਰ ਸੀ ਔਰ ਅਕਸਰ ਮਨੀਸ਼ ਤਿਵਾੜੀ ਦੇ ਨਾਲ ਮੇਰੀ ਮੁਲਾਕਾਤ ਹੁੰਦੀ ਰਹਿੰਦੀ ਸੀ। ਔਰ ਇੱਕ ਸੰਜੋਗ, ਮੈਂ ਹਾਲਾਂਕਿ ਮੇਰਾ ਸੰਬੰਧ ਸੰਗਰੂਰ ਨਾਲ ਹੈ, ਪਰ ਲੁਧਿਆਣੇ 'ਚ ਵੀ ਬਹੁਤ ਸਮਾਂ ਮੈਂ ਰਿਹਾ।
ਤੇ ਜਿਨ੍ਹਾਂ ਦਿਨਾਂ 'ਚ ਮਨੀਸ਼ ਤਿਵਾੜੀ ਮੈਂਬਰ ਪਾਰਲੀਮੈਂਟ ਬਣੇ, ਉਹਨਾਂ ਦਿਨਾਂ ਦੇ ਵਿੱਚ ਮੈਂ ਲੁਧਿਆਣੇ 'ਚ ਵੀ ਪੋਸਟਡ ਰਿਹਾ ਤੇ ਉਸ ਤੋਂ ਬਾਅਦ ਮੈਂ ਵੀ ਦਿੱਲੀ ਚਲਿਆ ਗਿਆ। ਸੋ ਮਨੀਸ਼ ਤਿਵਾੜੀ ਦੀ ਫੰਕਸ਼ਨਿੰਗ ਤੋਂ ਡਾਕਟਰ ਮਨਮੋਹਨ ਸਿੰਘ ਬਹੁਤ ਖੁਸ਼ ਸੀ ਔਰ ਮੈਂ ਵੀ ਨੇੜਿਓਂ ਦੇਖਿਆ ਮਨੀਸ਼ ਤਿਵਾੜੀ ਨੂੰ ਕਿ ਲੋਕ ਮਨੀਸ਼ ਤਿਵਾੜੀ ਦੀ ਸਾਦਗੀ, ਇਮਾਨਦਾਰੀ ਉਹਨੂੰ ਪਸੰਦ ਕਰਦੇ ਨੇ ਔਰ ਬਹੁਤ ਪੜ੍ਹੇ ਲਿਖੇ ਤੇ ਬੁੱਧੀਜੀਵੀ ਕਿਸਮ ਦੇ ਲੀਡਰ ਨੇ ਔਰ ਉਹਨਾਂ ਦਾ ਵੀ ਕਿਸੇ ਨਾਲ ਕਿਸੇ ਤਰ੍ਹਾਂ ਦੀ punjab ਦੇ ਵਿੱਚ ਗੁੱਟਬਾਜ਼ੀ ਦਾ ਨਾ ਉਹਨਾਂ ਦਾ ਕੋਈ ਗਰੁੱਪ ਹੈ, ਨਾ ਉਹ ਕਿਸੇ ਗੁੱਟ 'ਚ ਨੇ। ਹੁਣ ਇਹ ਦੂਸਰਾ ਚਿਹਰਾ ਹੈ ਜਿਹਦੇ ਤੇ ਕਾਂਗਰਸ ਦੀ ਹਾਈ ਕਮਾਂਡ ਸੋਚ ਰਹੀ ਹੈ, ਕਿਉਂਕਿ ਹੁਣ ਕਾਂਗਰਸ ਨੂੰ ਲੀਡਰ ਉਹ ਚਾਹੀਦਾ ਹੈ, ਕਿਉਂਕਿ ਅੱਗੇ ਬਾਜਵਾ ਸਾਹਿਬ ਨੇ, ਸੁਖਜਿੰਦਰ ਰੰਧਾਵਾ ਨੇ, ਚਰਨਜੀਤ ਚੰਨੀ ਨੇ, ਸਾਬਕਾ ਮੁੱਖ ਮੰਤਰੀ ਨੇ, ਰਾਜਾ ਵੜਿੰਗ ਨੇ, ਐਮਪੀ ਨੇ, ਸੁਖਜਿੰਦਰ ਰੰਧਾਵਾ ਡਿਪਟੀ ਮੁੱਖ ਮੰਤਰੀ, ਓਪੀ ਸੋਨੀ ਡਿਪਟੀ ਮੁੱਖ ਮੰਤਰੀ। ਮਤਲਬ ਇਹ ਵੱਡੇ ਹਾਈ ਪ੍ਰੋਫਾਈਲ ਲੋਕ ਨੇ punjab ਦੀ ਕਾਂਗਰਸ 'ਚ ਔਰ ਇਹਨਾਂ ਦਾ ਪ੍ਰਧਾਨ ਜਿਹੜਾ ਹੋਣਾ ਚਾਹੀਦਾ ਹੈ, ਜਿਵੇਂ ਨਵਜੋਤ ਸਿੱਧੂ ਤਿੰਨ ਚਾਰ ਵਾਰ ਦਾ ਐਮਪੀ ਹੈ, ਮਨੀਸ਼ ਤਿਵਾੜੀ ਤਿੰਨ ਚਾਰ ਵਾਰ ਦੇ ਐਮਪੀ ਨੇ, ਕੈਬਨਿਟ ਮੰਤਰੀ ਰਹੇ ਨੇ ਕੇਂਦਰ 'ਚ, ਸੂਚਨਾ ਪ੍ਰਸਾਰਣ ਮੰਤਰਾਲੇ ਦਾ ਪਹਿਲਾਂ ਇੰਡੀਪੈਂਡੈਂਟ ਇਹਨਾਂ ਕੋਲੇ ਪ੍ਰਭਾਵ ਰਿਹਾ। ਸੋ ਇਹ ਇਹ ਜਿਹੜੇ ਕਾਰਨ ਨੇ ਔਰ ਕਾਂਗਰਸ ਵਰਕਿੰਗ ਕਮੇਟੀ ਦੇ ਮੈਂਬਰ, ਸੋ ਇਹ ਸਾਰੇ ਫੈਕਟਰ ਨੇ। ਸੋ ਮਨੀਸ਼ ਤਿਵਾੜੀ, ਨਵਜੋਤ ਸਿੱਧੂ, ਮਨੀਸ਼ ਤਿਵਾੜੀ। ਹੁਣ ਤੀਜੇ ਨੰਬਰ ਤੇ, ਹਾਲਾਂਕਿ ਜਿਹੜੇ ਤੀਸਰੇ ਨੰਬਰ ਤੇ ਕੈਂਡੀਡੇਟ ਨੇ ਉਹ ਰਾਹੁਲ ਗਾਂਧੀ ਦੀ ਟੀਮ ਦੇ ਮੰਨੇ ਜਾਂਦੇ ਨੇ ਕਿ ਰਾਹੁਲ ਗਾਂਧੀ, ਅਗਰ ਰਾਹੁਲ ਗਾਂਧੀ ਨੂੰ ਲੱਗੇ ਕਿ ਨਾ, ਅਗਰ ਨਵਜੋਤ ਸਿੱਧੂ ਨਹੀਂ ਤਿਆਰ ਹੁੰਦੇ, ਮਨੀਸ਼ ਤਿਵਾੜੀ ਨਹੀਂ ਤਿਆਰ ਹੁੰਦੇ, ਜਾਂ ਮਨੀਸ਼ ਤਿਵਾੜੀ ਜਾਂ ਨਵਜੋਤ ਸਿੱਧੂ ਦੇ ਨਾਂ ਤੇ ਹਾਈ ਕਮਾਂਡ ਨੂੰ ਲੱਗਦਾ ਕਿ ਅਸੀਂ ਹੋਰ ਜਵਾਨ ਟੀਮ ਲੈ ਕੇ ਆਈਏ ਨਵੀਂ, ਤੇ ਫਿਰ ਜਿਹੜਾ ਮੈਂ ਜੋ ਮਹਿਸੂਸ ਕਰਦਾ, ਜੋ ਸੂਤਰਾਂ ਤੋਂ ਖਬਰਾਂ ਵੀ ਨੇ ਔਰ ਮੈਂ ਸੰਕੇਤ ਵੱਡੇ ਵੱਡੇ ਕਾਂਗਰਸ ਦੇ ਲੀਡਰਾਂ ਨਾਲ ਗੱਲਾਂ ਬਾਤਾਂ ਤੋਂ ਜਿਹੜੇ ਸੰਕੇਤ ਨਿਕਲਦੇ ਆ, ਜਦੋਂ ਆਪਾਂ ਕਈ ਵਾਰੀ ਵੱਡੇ ਲੀਡਰਾਂ ਨੂੰ ਟੈਲੀਫੋਨ ਕਰ ਲਈਦਾ ਹਾਲ ਚਾਲ ਪੁੱਛਣ ਲਈ, ਜਾਂ ਕਦੀ ਉਹਨਾਂ ਦਾ ਫੋਨ ਆ ਜਾਂਦਾ punjab ਦੀ ਸਿਆਸਤ ਦਾ ਹਾਲ ਚਾਲ ਪੁੱਛਣ ਲਈ, ਤੇ ਜਿਹੜੇ ਸੰਕੇਤ ਮਿਲਦੇ ਨੇ, ਤੀਜੇ ਨੰਬਰ ਤੇ ਸੰਕੇਤ ਵਿਜੇ ਇੰਦਰ ਸਿੰਗਲਾ, ਰਾਹੁਲ ਗਾਂਧੀ ਦੇ ਵੀ ਕਰੀਬੀ ਨੇ, ਭਾਵੇਂ ਸ਼੍ਰੀ ਅਨੰਦਪੁਰ ਸਾਹਿਬ ਉਹਨਾਂ ਨੂੰ ਟਿਕਟ ਦਿੱਤੀ ਗਈ ਸੀ ਬਤੌਰ ਮੈਂਬਰ ਪਾਰਲੀਮੈਂਟ, ਜਿੱਤ ਨਹੀਂ ਸਕੇ, ਉਹ ਵੀ ਰਾਹੁਲ ਗਾਂਧੀ ਦੀ ਟੀਮ 'ਚ ਨੇ। ਔਰ ਉਹਦੇ ਨਾਲ ਨਾਲ ਵਿਜੇ ਇੰਦਰ ਸਿੰਗਲਾ ਦੇ ਨਾਲ ਨਾਲ ਜਿਹੜੀ ਅਗਰ ਅਗਰ ਰਾਹੁਲ ਗਾਂਧੀ ਵਿਜੇ ਇੰਦਰ ਸਿੰਗਲਾ ਨੂੰ ਲੈ ਕੇ ਆਉਂਦੇ ਨੇ ਬਤੌਰ ਪ੍ਰਧਾਨ, ਤੇ ਉਹ ਵੀ ਮੰਨਿਆ ਜਾਏਗਾ ਕਿ ਰਾਹੁਲ ਗਾਂਧੀ ਦੀ ਟੀਮ ਹੈ। ਜਿਵੇਂ ਰਾਜਾ ਵੜਿੰਗ ਨੂੰ ਰਾਹੁਲ ਗਾਂਧੀ ਦੀ ਟੀਮ ਦਾ ਲੀਡਰ ਮੰਨਿਆ ਜਾਂਦਾ ਹੈ, ਭਾਰਤ ਭੂਸ਼ਣ ਆਸ਼ੂ ਨੂੰ ਮੰਨਿਆ ਜਾਂਦਾ ਹੈ, ਤੇ ਵਿਜੇ ਇੰਦਰ ਵਿਜੇ ਇੰਦਰ ਸਿੰਗਲਾ ਨੂੰ ਉਹ ਇੱਕ ਵੱਡੇ ਮਹਿਕਮੇ ਦੇ ਵੀ ਕਾਂਗਰਸ ਹਾਈ ਕਮਾਂਡ ਦੇ ਵਿੱਚ ਅਹੁਦੇਦਾਰ ਨੇ ਔਰ punjab ਦੇ ਵਿੱਚ ਉਹ ਖਜ਼ਾਨਚੀ ਵੀ ਰਹੇ ਔਰ ਕੌਮੀ ਪੱਧਰ ਤੇ ਵੀ ਉਹਨਾਂ ਨੇ ਚੰਗੀਆਂ ਭੂਮਿਕਾ ਅਦਾ ਕੀਤੀਆਂ, ਮੰਤਰੀ ਰਹੇ punjab ਦੀ ਸਰਕਾਰ 'ਚ ਔਰ ਰਾਹੁਲ ਗਾਂਧੀ ਨੇ ਉਹਨਾਂ ਨੂੰ ਮੰਤਰੀ ਬਣਾਇਆ ਸੀ। ਭਾਵੇਂ punjab ਦੇ ਮੁੱਖ ਮੰਤਰੀ bhagwant mann ਔਰ ਆਮ ਆਦਮੀ ਪਾਰਟੀ ਦੇ ਲੀਡਰ ਵਿਜੇ ਇੰਦਰ ਸਿੰਗਲਾ ਦੇ ਮਾਮਲੇ 'ਚ ਵੀ ਵਿਜੀਲੈਂਸ ਜਾਂਚ ਦੀ ਮੰਗ ਕਰਦੇ ਰਹੇ ਨੇ ਔਰ ਕਿਸੇ ਨਾ ਕਿਸੇ ਪੱਧਰ ਤੇ ਜਾਂਚਾਂ ਦੀ ਸ਼ੁਰੂਆਤ ਵੀ ਹੋਈ ਉਹਨਾਂ ਦੇ ਕਾਰਜਕਾਲ ਦੀ, ਪਰ ਇਸ ਦੇ ਬਾਵਜੂਦ ਵਿਜੇ ਇੰਦਰ ਸਿੰਗਲਾ ਤੀਜੇ ਨੰਬਰ ਤੇ ਉਹਨਾਂ ਦਾ ਦਾਅਵਾ ਹੈ। ਇਸ ਤੋਂ ਇਲਾਵਾ ਕੁਝ
ਡੱਲਾ ਸਾਹਿਬ, ਇੱਕ ਇੱਕ ਇੱਥੇ ਸਵਾਲ ਲਿਓ, ਤੁਸੀਂ ਤਿੰਨ ਨਾਮ ਜਿਹੜੇ ਦੱਸੇ ਆ, ਇਹ ਉਹ ਨਾਮ ਹੈ ਜਿਹੜੇ ਕਾਂਗਰਸ ਨੇ ਰਿਜ਼ਰਵ ਰੱਖੇ ਹੋਏ ਆ, ਜਿਨ੍ਹਾਂ ਤੇ ਕਾਂਗਰਸ ਨੂੰ ਭਰੋਸਾ ਵੀ ਅਗਰ ਕੋਈ ਫੈਸਲਾ ਨਹੀਂ ਹੁੰਦਾ ਤੇ ਅਸੀਂ ਇਹਨਾਂ ਨੂੰ ਬਣਾ ਦੇਵਾਂਗੇ। ਪਰ ਸਵਾਲ ਤਾਂ ਡੱਲਾ ਸਾਹਿਬ ਇਹ ਹੈ ਵੀ ਕੀ ਇਹਨਾਂ ਨੂੰ ਪੰਜਾਬ ਕਾਂਗਰਸ ਅਸੈਪਟ ਕਰੂਗੀ? ਕਿਉਂਕਿ ਇਸ ਵੇਲੇ ਜਿਹੜੀ ਸਥਿਤੀ ਬਣੀ ਹੋਈ ਆ ਉਹ ਤਾਂ ਇਹੀ ਆ ਵੀ ਯਾਰ ਇਹਨੂੰ ਪ੍ਰਧਾਨ ਨਹੀਂ ਬਣਾਉਣਾ, ਇਹਨੇ ਸਹੀ ਨਹੀਂ ਕੀਤਾ, ਇਹਨੇ ਏਦਾਂ ਨਹੀਂ ਕੀਤਾ। ਤੇ ਇਹਦੀ ਕੀ ਗਰੰਟੀ ਆ ਵੀ ਅਗਰ ਕਾਂਗਰਸ, ਫਰਜ਼ ਕਰ ਲਓ ਰਾਹੁਲ ਗਾਂਧੀ ਇਹਨਾਂ ਤਿੰਨਾਂ ਚੋਂ ਕਿਸੇ ਨੂੰ ਇੱਕ ਅੱਧੇ ਇੱਕ ਸ਼ਖਸ ਨੂੰ ਵੀ ਪ੍ਰਧਾਨ ਬਣਾ ਦਿੰਦੇ ਆ ਤੇ ਅਸੈਪਟ ਕੀਤਾ ਜਾਊਗਾ ਉਹਨਾਂ ਨੂੰ?
ਹਾਂ, ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਦੇਖੋ, ਸਭ ਤੋਂ ਪਹਿਲਾ ਕਾਰਨ ਇਹਨਾਂ ਦਾ ਗੁੱਟ ਨਹੀਂ। ਹੁਣ ਨਵਜੋਤ ਸਿੱਧੂ ਦੇ ਖਿਲਾਫ ਤਾਂ ਸਾਰੇ ਕਾਂਗਰਸੀ ਇਕੱਠੇ ਹੋ ਕੇ ਗਏ ਸੀ ਕਿ ਸਿੱਧੂ ਅਨੁਸ਼ਾਸਨਹੀਨਤਾ ਕਰਦਾ ਤੇ ਭਾਂਡਾ ਫੁੱਟ ਗਿਆ। ਨਵਜੋਤ ਸਿੱਧੂ ਤਾਂ ਇਮਾਨਦਾਰੀ ਨਾਲ ਆਪਣੀ ਜ਼ਿੰਦਗੀ 'ਚ ਅੱਗੇ ਵਧ ਗਿਆ ਤੇ ਕਾਂਗਰਸ ਲੀਰੋ ਲੀਰ ਹੋ ਗਈ। ਕਾਂਗਰਸ ਦੇ ਲੀਡਰ, ਹੁਣ ਪੰਜਾਬੀ ਦਾ ਸ਼ਬਦ ਹੈ ਮੈਂ ਉਹ ਤਾਂ ਨਹੀਂ ਵਰਤਦਾ, ਪਰ ਕੋਈ ਕਸਰ ਨਹੀਂ ਛੱਡੀ ਕਾਂਗਰਸ ਦੇ ਲੀਡਰਾਂ ਨੇ। ਕੋਈ ਦੁਨੀਆ ਦਾ ਬੰਦਾ ਕਹਿ ਸਕਦਾ ਕਿ ਕਾਂਗਰਸ ਇਸ ਵਕਤ ਅਨੁਸ਼ਾਸਨ 'ਚ ਕੰਮ ਕਰ ਰਹੀ ਹੈ? ਇਹਦਾ ਮਤਲਬ ਹੈ ਨਵਜੋਤ ਸਿੱਧੂ ਸੱਚਾ ਸਾਬਤ ਹੋਇਆ ਤੇ ਪੰਜਾਬ ਕਾਂਗਰਸ ਦੇ ਲੀਡਰ ਫੇਲ ਸਾਬਤ ਹੋਏ ਅਨੁਸ਼ਾਸਨ ਦੇ ਮਾਮਲੇ 'ਚ। ਤੇ ਹੁਣ ਜੇ ਰਾਹੁਲ ਗਾਂਧੀ ਨਵਜੋਤ ਸਿੱਧੂ ਨੂੰ ਲਿਆਊਗਾ ਤੇ ਕਿਸੇ ਦੀ ਜੁਰਅਤ ਹੈ ਕਿ ਉਹ ਰਾਹੁਲ ਗਾਂਧੀ ਦੇ ਸਵਾਲ ਤੇ, ਚੁਆਇਸ ਤੇ ਸਵਾਲ ਖੜਾ ਕਰੂਗਾ? ਪਾਣੀ ਦੀ ਝੱਗ ਵਾਂਗ ਬਹਿਣਾ ਪੈ ਜਾਣਾ ਸਾਰੇ ਲੀਡਰਾਂ ਨੂੰ, ਜਿਵੇਂ ਡਸਟ ਪਾਰਟੀਕਲ ਬਹਿ ਜਾਂਦੇ ਆ ਨਾ ਜਦੋਂ ਮੀਂਹ ਪੈਂਦਾ। ਸੋ ਇਸੇ ਤਰ੍ਹਾਂ ਜਦੋਂ ਪਾਣੀ ਛੱਤ ਤੋਂ ਡਿੱਗਦਾ, ਉਹਦੀ ਝੱਗ ਟੈਂਪਰੇਰੀ ਜਿਹੀ ਬਣਦੀ ਹੈ, ਇੱਕੋ ਦਮ ਬਹਿ ਜਾਂਦੀ। ਆ ਪਰਨਾਲਿਆਂ ਪਰਨੂਲਿਆਂ ਚੋਂ ਪਾਣੀ ਆਮ ਵੀ ਡਿੱਗਦਾ ਰਹਿੰਦਾ ਹੈ। ਹੁਣ ਇਸੇ ਤਰ੍ਹਾਂ ਮਨੀਸ਼ ਤਿਵਾੜੀ ਹੈ, ਡਾਕਟਰ ਮਨਮੋਹਨ ਸਿੰਘ ਨੇ ਮੰਤਰੀ ਬਣਾਇਆ ਸੀ, ਕਿੱਡਾ ਤਜਰਬਾ, ਕਿੰਨੀ ਵਾਰ ਦਾ ਐਮਪੀ ਮਨੀਸ਼ ਤਿਵਾੜੀ। ਤੇ ਤੁਹਾਨੂੰ ਲੱਗਦਾ ਕਿ ਮਨੀਸ਼ ਤਿਵਾੜੀ ਕਿਸੇ ਗੁੱਟ ਦਾ ਹਿੱਸਾ ਬਣੂਗਾ? ਉਹ ਲੋਕ ਕਦੀ ਗੁੱਟਾਂ 'ਚ ਗਏ ਨਹੀਂ, ਮਨੀਸ਼ ਤਿਵਾੜੀ ਕਦੀ ਕਿਸੇ ਗੁੱਟ ਦਾ ਹਿੱਸਾ ਰਿਹਾ ਹੀ ਨਹੀਂ। ਇਸੇ ਤਰ੍ਹਾਂ ਵਿਜੇਂਦਰ ਸਿੰਗਲਾ, ਹਾਲਾਂਕਿ ਕੱਦ ਦੇ ਮਾਮਲੇ 'ਚ ਮਨੀਸ਼ ਤਿਵਾੜੀ ਔਰ ਨਵਜੋਤ ਸਿੱਧੂ ਦੇ ਮੁਕਾਬਲੇ ਵਿਜੇ ਇੰਦਰ ਸਿੰਗਲਾ ਓਨੇ ਤਜਰਬੇਕਾਰ ਨਹੀਂ ਰਹੇ। ਇੱਕ ਵਾਰ ਉਹ ਵੀ ਪਾਰਲੀਮੈਂਟ 'ਚ ਗਏ ਨੇ, ਉਹ ਵੀ ਰਾਹੁਲ ਗਾਂਧੀ ਨੇ ਟਿਕਟ ਦਿੱਤੀ ਸੀ ਸੰਗਰੂਰ ਤੋਂ, ਪਰ ਥੋੜਾ ਜਿਹਾ ਤਜਰਬਾ ਵਿਜੇਂਦਰ ਸਿੰਗਲਾ ਦਾ ਘੱਟ ਹੋ ਸਕਦਾ ਕਿਉਂਕਿ ਉਹ ਦੋ ਚੋਣਾਂ ਹਾਰ ਗਏ, ਵਿਧਾਨ ਸਭਾ ਦੀ ਚੋਣ ਹਾਰ ਗਏ ਬਤੌਰ ਐਮਐਲਏ ਸੰਗਰੂਰ ਤੋਂ, ਬੀਬੀ ਭਰਾਜ ਜਿਹੜੇ ਨੇ ਉਹ ਉੱਥੋਂ ਉਹ ਉੱਥੋਂ ਜਿੱਤੀ ਨਰਿੰਦਰ ਕੌਰ ਭਰਾਜ, ਔਰ ਮੈਂਬਰ ਪਾਰਲੀਮੈਂਟ ਦੀ ਚੋਣ ਅਨੰਦਪੁਰ ਸਾਹਿਬ ਜਾ ਕੇ ਉਹਨਾਂ ਨੇ ਮੁਕਾਬਲਾ ਚੰਗਾ ਕੀਤਾ।
ਹਾਂ, ਨਰਿੰਦਰ ਕੌਰ ਭਰਾਜ।
ਅਗਰ ਉਹ ਮਹੀਨਾ ਕੁ ਪਹਿਲਾਂ ਉਤਰ ਜਾਂਦੇ ਮੈਦਾਨ 'ਚ ਤੇ ਵਿਜੇਂਦਰ ਸਿੰਗਲਾ ਵੀ ਜੇਤੂ ਕੈਂਡੀਡੇਟ ਦੇ ਤੌਰ ਤੇ ਉੱਭਰ ਸਕਦੇ ਸੀ, ਉਹਨਾਂ ਨੇ ਚੰਗਾ ਮੁਕਾਬਲਾ ਕੀਤਾ।
ਸੋ ਇਸ ਕਰਕੇ ਸੰਦੀਪ ਜੀ, ਇਹਨਾਂ ਨਾਵਾਂ ਨੂੰ ਚੁਣੌਤੀ ਨਹੀਂ ਦੇ ਸਕਦੀ ਕਾਂਗਰਸ ਦੀ punjab ਦੀ ਲੀਡਰਸ਼ਿਪ, ਕਿਉਂਕਿ ਉਹ ਹਾਈ ਕਮਾਂਡ ਦੀ ਚੁਆਇਸ ਹੋਣਗੇ। ਔਰ ਨੇੜੇ ਆ ਕੇ ਨੇੜੇ ਆ ਕੇ ਸਭ ਨੂੰ ਪਤਾ ਹੈ ਕਿ ਕਾਂਗਰਸ ਦੀ ਹਾਈ ਕਮਾਂਡ ਨੇ ਸੰਗਠਨ ਨੂੰ ਨਵੇਂ ਸਿਰੇ ਤੋਂ ਬਣਾਉਣਾ ਹੈ, ਪੀਸੀਸੀ ਨਵੇਂ ਸਿਰੇ ਤੋਂ ਬਣਨੀ ਹੈ। ਹਾਲਾਂਕਿ ਰਾਹੁਲ ਗਾਂਧੀ ਬਹੁਤ ਭਰੋਸੇਯੋਗ ਲੀਡਰ ਨੇ ਰਾਹੁਲ ਗਾਂਧੀ ਦੇ, ਰਾਜਾ ਵੜਿੰਗ ਰਾਜਾ ਵੜਿੰਗ ਬਹੁਤ ਨੇੜੇ ਨੇ ਰਾਹੁਲ ਗਾਂਧੀ ਦੇ। ਰਾਜਾ ਵੜਿੰਗ ਦੀ ਪ੍ਰਧਾਨਗੀ ਹਜੇ ਇਸ ਕਰਕੇ ਖਤਰੇ 'ਚ ਨਹੀਂ ਵੀ ਰਾਜਾ ਵੜਿੰਗ ਦੀ ਕਾਰਗੁਜ਼ਾਰੀ 'ਚ ਕਮੀ ਰਹੀ। ਇਸ ਕਰਕੇ ਪ੍ਰਧਾਨ ਕਾਂਗਰਸ ਦੀ ਹਾਈ ਕਮਾਂਡ ਬਦਲਣ ਬਾਰੇ ਸੋਚ ਸਕਦੀ ਹੈ ਕਿ ਗੁੱਟ ਜ਼ਿਆਦਾ ਬਣ ਗਏ, ਕਿਤੇ ਨਾ ਕਿਤੇ ਬਹੁਤ ਸਾਰੇ ਲੀਡਰ ਰਾਜਾ ਵੜਿੰਗ ਤੋਂ ਵੀ ਸੀਨੀਅਰ ਨੇ। ਸੋ ਜਦੋਂ ਤਜਰਬੇ 'ਚ ਲੀਡਰ ਜ਼ਿਆਦਾ ਸੀਨੀਅਰ ਹੁੰਦੇ ਆ ਨਾ, ਕਈ ਵਾਰੀ ਨੌਜਵਾਨ ਆਗੂ ਲਈ ਇਹ ਪ੍ਰੀਖਿਆ ਦੀ ਘੜੀ ਹੁੰਦੀ ਹੈ। ਸੋ ਇਸ ਕਰਕੇ ਇਸ ਤਰ੍ਹਾਂ ਦੇ ਫੈਸਲੇ ਕਾਂਗਰਸ ਹਾਈ ਕਮਾਂਡ ਸੰਦੀਪ ਜੀ ਲੈ ਸਕਦੀ ਹੈ।
ਅੱਛਾ ਡੱਲਾ ਸਾਹਿਬ, ਪ੍ਰੀਖਿਆ ਦੀ ਘੜੀ ਤਾਂ ਇਸ ਵਕਤ akali dal ਵਾਸਤੇ ਵੀ ਬਣੀ ਪਈ ਹੈ। ਉਹਨਾਂ ਦੇ ਸਿਰਕੱਢ ਆਗੂ ਬਿਕਰਮ ਮਜੀਠੀਆ ਜਿਹੜੇ ਨੇ, ਬਿਕਰਮ ਮਜੀਠੀਆ, ਮਾਫ ਕਰਨਾ, ਬਿਕਰਮ ਮਜੀਠੀਆ ਜਿਹੜੇ ਨੇ, ਉਹ ਇਸ ਵੇਲੇ ਵਿਜੀਲੈਂਸ ਦੇ ਸ਼ਿਕੰਜੇ ਦੇ ਵਿੱਚ ਹੈ ਤੇ ਵਿਜੀਲੈਂਸ ਨੇ ਹੁਣ ਉਹਨਾਂ ਨੂੰ ਭੇਜ ਦਿੱਤਾ ਜੇਲ੍ਹ ਦੇ ਵਿੱਚ, ਨਾਭਾ ਜੇਲ੍ਹ ਦੇ ਵਿੱਚ। ਇਸ ਪੂਰੇ ਮਾਮਲੇ ਦੇ ਵਿੱਚ ਜਿੱਥੇ ਆਪਾਂ ਕਾਂਗਰਸ ਨੂੰ ਡਿਸਕਸ ਕਰ ਰਹੇ ਹਾਂ ਡੱਲਾ ਸਾਹਿਬ, ਜਿੱਥੇ ਕਾਂਗਰਸ ਨੇ ਲੰਮਾ ਸਮਾਂ punjab ਤੇ ਰਾਜ ਕੀਤਾ ਤੇ akali dal ਨੇ ਵੀ ਲੰਮਾ ਸਮਾਂ ਰਾਜ ਕੀਤਾ, ਲੋਕਾਂ ਦੀ ਹਰਮਨ ਪਿਆਰੀ ਪਾਰਟੀ ਰਹੀ ਹੈ ਕਿਸੇ ਵੇਲੇ। ਸਤਾਨਵੇਂ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਭਾਜਪਾ ਨਾਲ ਜਦੋਂ ਗੱਠਜੋੜ ਸੀ ਤਾਂ ਵੱਡੇ ਮੈਂਡੇਟ ਦੇ ਨਾਲ ਆਏ ਆ। ਫਿਰ ਦੋ ਹਜ਼ਾਰ ਦੋ ਦੀਆਂ ਚੋਣਾਂ ਹਾਰੇ, ਕਾਂਗਰਸ ਆਂਦੀ ਆ, ਫਿਰ ਸੱਤ ਤੋਂ ਸਤਾਰਾਂ ਤੱਕ ਰਾਜ ਕਰਦੇ ਆ। ਤੇ ਇਸ ਵੇਲੇ ਸਥਿਤੀ ਇਹ ਹੈ ਵੀ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ, akali dal ਦੇ ਮੁੜ ਕੇ ਪੈਰ punjab ਦੇ ਧਰਤੀ ਤੇ ਲੱਗਣਗੇ, ਲੋਕ ਪਸੰਦ ਕਰਨਗੇ ਜਿੱਦਾਂ ਲੋਕ ਪਹਿਲਾਂ ਪਿਆਰ ਕਰਦੇ ਰਹੇ। ਮੈਂ ਗੱਲ ਕਰ ਰਿਹਾ ਸਿਰਫ sukhbir badal ਧੜੇ ਦੀ, ਕਿਉਂਕਿ ਦੂਜੇ ਪਾਸੇ akali dal ਦੀ ਭਰਤੀ ਵੀ ਚੱਲ ਰਹੀ ਹੈ ਪੰਜ ਮੈਂਬਰੀ।
ਨਹੀਂ ਦੇਖੋ, sukhbir singh badal ਤਾਂ ਲਗਾਤਾਰ ਬਤੌਰ ਪ੍ਰਧਾਨ ਹਾਰ ਝੱਲ ਰਹੇ ਨੇ। ਜਿਵੇਂ ਕਾਂਗਰਸ 'ਚ ਪ੍ਰਧਾਨ ਬਦਲਣ ਦੀ ਗੱਲ ਹੋ ਰਹੀ ਹੈ, ਗੱਲ akali dal 'ਚ ਵੀ ਬਹੁਤ ਲੰਮੇ ਸਮੇਂ ਤੋਂ ਚੱਲੀ। ਇਸੇ ਕਰਕੇ ਤਾਂ ਲੀਡਰ ਸ਼ਿਕਾਇਤ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਦਿੱਤਾ ਵੀ ਨਵੀਂ ਲੀਡਰਸ਼ਿਪ ਚੁਣੋ, ਪੁਰਾਣੀ ਲੀਡਰਸ਼ਿਪ ਆਧਾਰ ਗਵਾ ਚੁੱਕੀ ਹੈ ਤੇ ਨਵੀਂ ਭਰਤੀ ਕਰੋ, ਨਵੇਂ ਸਿਰੇ ਤੋਂ ਸਾਫ਼ ਹੋ ਕੇ ਗੁਨਾਹ ਕਬੂਲ ਕਰਕੇ akali dal ਨੂੰ ਤਕੜਾ ਕਰੋ। ਸਜ਼ਾ ਵੀ ਭੁਗਤ ਲਈ sukhbir badal ਨੇ, ਗੁਨਾਹ ਵੀ ਕਬੂਲ ਕਰ ਲਏ, ਪਰ ਸੱਤ ਮੈਂਬਰੀ ਕਮੇਟੀ ਨੂੰ akali dal ਦੀ ਕੋਰ ਕਮੇਟੀ ਨੇ ਇਨ ਬਿਨ ਪ੍ਰਵਾਨ ਨਹੀਂ ਕੀਤਾ, ਵਰਕਿੰਗ ਕਮੇਟੀ ਨੇ। ਬਲਵਿੰਦਰ ਸਿੰਘ ਭੂੰਦੜ ਨੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਣਾਈ ਗਈ ਕਮੇਟੀ ਨੂੰ ਪੂਰੀ ਤਰ੍ਹਾਂ ਨਾਲ ਉਹਨਾਂ ਨਾਲ ਮੀਟਿੰਗਾਂ ਹੀ ਨਹੀਂ ਕੀਤੀਆਂ, ਪਹਿਲੀ ਤਾਂ ਗੱਲ ਹੈ, ਪੂਰੀ ਤਰ੍ਹਾਂ ਨਾਲ ਮਾਨ ਸਤਿਕਾਰ ਹੀ ਨਹੀਂ ਦਿੱਤਾ।
ਜਿਹੜਾ ਜਿਹੜੀ ਕਾਰਜਕਾਰਨੀ ਸੀ shiromani akali dal ਦੀ, ਵਰਕਿੰਗ ਕਮੇਟੀ ਸੀ, ਸਾਰੇ ਜਿਹੜੇ ਫੈਸਲੇ ਲੈਂਦੇ ਸੀ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ 'ਚ, ਮੇਰੇ ਖਿਆਲ ਕਈ ਮੈਂਬਰੀ ਕਮੇਟੀ ਸੀ, ਉਹਨੇ ਮੀਟਿੰਗ ਲਈ ਨਹੀਂ ਸੱਦਿਆ ਸੱਤ ਮੈਂਬਰੀ ਕਮੇਟੀ ਨੂੰ, ਆਪਣੀ ਤੌਰ ਤੇ ਅਬਜ਼ਰਵਰ ਲਾਤੇ, ਭਾਵੇਂ ਸੱਤ ਮੈਂਬਰੀ 'ਚੋਂ ਵੀ ਜ਼ਿੰਮੇਵਾਰੀਆਂ ਦਿੱਤੀਆਂ, ਇਨ ਬਿਨ ਕਮੇਟੀ ਨੂੰ ਪ੍ਰਵਾਨ ਨਹੀਂ ਕੀਤਾ, ਰੌਲਾ ਉੱਥੇ ਹੀ ਪੈ ਗਿਆ। sukhbir ਧੜੇ ਨੇ ਭਰਤੀ ਕਰ ਲਈ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਇਹ ਕਹਿੰਦੇ ਅਸੀਂ ਮੰਨ ਲਿਆ ਤੇ ਅਸੀਂ ਹੁਕਮਨਾਮੇ ਮੁਤਾਬਕ ਭਰਤੀ ਕਰਕੇ ਪ੍ਰਧਾਨ ਚੁਣ ਲਿਆ। ਪਰ ਫੇਰ ਜ਼ਮਾਨਤ ਜ਼ਬਤ ਕਿਉਂ ਹੋਈ ਜ਼ਿਮਨੀ ਚੋਣ ਜਿਹੜੀ ਨਵੇਂ ਪ੍ਰਧਾਨ ਬਣਨ ਤੋਂ sukhbir badal ਦੇ? ਤੇ ਜਿਹੜੇ ਅਸਲ ਮੁੱਦੇ ਨੇ punjab ਦੀ politics ਦੇ, panthak ਮੁੱਦੇ, ਉਹ sukhbir badal ਤੋਂ ਹੈਂਡਲ ਨਹੀਂ ਹੋ ਰਹੇ। ਅੱਜ sukhbir badal ਦੀ akali dal ਦਾ ਪ੍ਰਧਾਨ ਹੈ ਤੇ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦਾ ਪ੍ਰਧਾਨ ਹੈ। panthak ਮੁੱਦੇ ਸਭ ਤੋਂ ਵੱਧ ਸਵਾਲਾਂ 'ਚ sukhbir badal ਤੇ ਹਰਜਿੰਦਰ ਸਿੰਘ ਧਾਮੀ ਹੈ, ਔਰ ਤਖਤ ਸਾਹਿਬਾਨਾਂ ਦੀ ਮਾਨ ਮਰਿਆਦਾ ਦੇ ਉੱਤੇ ਸਵਾਲ ਖੜੇ ਹੋ ਗਏ। ਤਖਤ ਸਾਹਿਬਾਨਾਂ ਦੇ ਜਿਹੜੇ ਅਹੁਦੇਦਾਰ ਨੇ, ਸ਼ਖਸੀਅਤਾਂ ਨੇ, ਉਹ ਇੱਕ ਦੂਜੇ ਨੂੰ ਤਨਖਾਹੀਆ ਐਲਾਨ ਰਹੇ ਨੇ ਤੇ sukhbir badal ਨੂੰ ਤਨਖਾਹੀਆ ਐਲਾਨਤਾ। ਹੁਣ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ sukhbir badal ਤਨਖਾਹੀਆ ਐਲਾਨਿਆ ਗਿਆ। giani kuldeep singh gadgaj ਕਹਿੰਦੇ ਅਸੀਂ ਤਖਤ ਸ੍ਰੀ ਪਟਨਾ ਸਾਹਿਬ ਦਾ ਹੁਕਮ ਰੱਦ ਕਰਦੇ ਹਾਂ, ਤੇ ਤਖਤ ਸ੍ਰੀ ਪਟਨਾ ਸਾਹਿਬ ਵਾਲੇ ਪੰਜ ਪਿਆਰੇ ਸਾਹਿਬ ਕਹਿੰਦੇ ਕਿ giani kuldeep singh gadgaj ਤਾਂ ਆਪ ਤਨਖਾਹੀਆ ਹੈ, ਇਹ ਸਾਨੂੰ ਹੁਕਮ ਕਿਵੇਂ ਦੇ ਸਕਦੇ ਨੇ? ਤੇ ਪਹਿਲਾਂ giani ਰਣਜੀਤ singh ਗੌਰੇ ਮਸਕੀਨ ਨੂੰ giani kuldeep singh gadgaj ਨੇ ਇੱਕ ਤਰੀਕੇ ਨਾਲ ਬਰੀ ਕੀਤਾ ਸੀ, ਤੇ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਫਰਮਾਨ ਆ ਗਿਆ ਕਿ giani kuldeep singh gadgaj ਤਾਂ ਖੁਦ ਮਾਨਤਾ ਪ੍ਰਾਪਤ ਸਰਬ ਪ੍ਰਮਾਣਿਤ ਜਥੇਦਾਰ ਹੀ ਨਹੀਂ, ਵਿਧੀ ਵਿਧਾਨ ਨਾਲ ਜਥੇਦਾਰ ਹੀ ਨਹੀਂ ਬਣੇ, ਉਹ ਫੈਸਲਾ ਕਿਵੇਂ ਕਰ ਸਕਦੇ ਨੇ? ਸੋ ਮੂਲ ਰੂਪ ਦੇ ਵਿੱਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਐਸਜੀਪੀਸੀ ਔਰ akali dal ਦਾ ਪ੍ਰਧਾਨ, ਇਹ ਮਸਲੇ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਮਸਲੇ ਉਲਝ ਰਹੇ ਨੇ। ਸੋ akali dal ਦਾ ਵੋਟ ਬੈਂਕ ਲਗਾਤਾਰ ਖੁੱਸ ਰਿਹਾ ਹੈ। ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਭਰਤੀ ਬਹੁਤ ਧੜੱਲੇ ਨਾਲ ਹੋਈ ਹੈ। ਲਗਾਤਾਰ ਹਰ ਰੋਜ਼ ਤੁਸੀਂ ਵੇਖੋ ਹਜ਼ਾਰਾਂ ਦੀਆਂ ਕਾਪੀਆਂ ਭਰਤੀ ਤੋਂ ਬਾਅਦ ਵਾਪਸ ਆ ਰਹੀਆਂ ਨੇ। ਪੰਜੇ ਮੈਂਬਰ ਜਿਹੜੇ ਪੰਜ ਮੈਂਬਰੀ ਕਮੇਟੀ ਦੇ ਨੇ, ਜਿਹੜੇ ਸੱਤਾਂ ਚੋਂ ਪੰਜ ਰਹਿ ਗਏ, ਉਹ ਪੂਰੀ ਏਕਤਾ ਦੇ ਨਾਲ akali dal ਨੂੰ ਪੁਨਰ ਸੁਰਜੀਤ ਕਰਨ ਲਈ ਅੱਗੇ ਵਧੇ ਨੇ। ਸੋ akali dal sukhbir singh badal ਵਾਲੇ ਦਾ ਜਿਹੜਾ ਭਵਿੱਖ ਹੈ ਉਹ ਤਾਂ ਵਕਤ ਤੈਅ ਕਰੂਗਾ। ਐਸਜੀਪੀਸੀ ਦੀਆਂ ਚੋਣਾਂ, ਐਸਜੀਪੀਸੀ ਦੀਆਂ ਚੋਣਾਂ 'ਚ ਐਸਜੀਪੀਸੀ ਦੀ ਹਾਰ ਵੱਡਾ ਖਤਰਾ ਬਣੀ ਹੋਈ ਹੈ। ਮੈਨੂੰ ਨਹੀਂ ਲੱਗਦਾ ਕਿ sukhbir badal ਦਾ akali dal ਐਸਜੀਪੀਸੀ ਦੀਆਂ ਚੋਣਾਂ ਜਿੱਤ ਸਕਦਾ ਹੈ। ਉਧਰ ਵੀ ਜ਼ਮਾਨਤਾਂ ਜ਼ਬਤ ਹੋਣ ਦਾ ਖਤਰਾ ਹੈ, ਜਿਵੇਂ ਪੋਲੀਟੀਕਲ ਚੋਣਾਂ ਦੇ ਵਿੱਚ shiromani akali dal ਦੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ। ਅਗਰ sukhbir badal ਧੜੇ ਦੇ ਕੈਂਡੀਡੇਟਾਂ ਦੀਆਂ ਐਸਜੀਪੀਸੀ 'ਚ ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਫਿਰ ਬਚਿਆ ਕੀ ਆ ਪਿੱਛੇ? ਫਿਰ ਬਾਦਲਾਂ ਦਾ ਰਾਜਨੀਤਿਕ ਵਕਾਰ ਫਿਰ ਤਾਂ ਜਮਾਂ ਹੀ ਦਾਅ ਤੇ ਲੱਗ ਜੂਗਾ ਨਾ। ਸੋ sukhbir badal ਜੇ ਐਸਜੀਪੀਸੀ ਦੀਆਂ ਚੋਣਾਂ ਨਹੀਂ ਜਿੱਤਦਾ, ਹਰਜਿੰਦਰ ਸਿੰਘ ਧਾਮੀ ਅਗਰ ਐਸਜੀਪੀਸੀ ਦੀਆਂ ਚੋਣਾਂ ਨਹੀਂ ਜਿੱਤਦਾ, ਤੇ shiromani akali dal ਨੇ ਪਿਛਲੀ ਵਾਰੀ ਤਾਂ ਤਿੰਨ ਸੀਟਾਂ ਜਿੱਤ ਲੀਆਂ, ਨਹੀਂ ਤਾਂ ਫਿਰ ਇਹ ਤਿੰਨ ਜਿੱਤਣੀਆਂ ਵੀ ਔਖੀਆਂ ਹੋ ਜਾਣਗੀਆਂ sukhbir badal ਦੇ ਧੜੇ ਲਈ। ਸੋ ਐਸਜੀਪੀਸੀ ਚੋਣਾਂ ਇਹਨਾਂ ਲਈ ਜਿੱਤਣੀਆਂ ਜ਼ਰੂਰੀ ਹੈ ਤੇ ਜਿਹੜੇ ਸਿਆਸੀ ਲੱਛਣ ਨੇ ਉਹ ਐਸਜੀਪੀਸੀ ਚੋਣਾਂ ਜਿੱਤਣ ਵਾਲੇ ਲੱਗਦੇ ਨਹੀਂ। ਜਿਸ ਤਰ੍ਹਾਂ ਦੀਆਂ panthak ਸੰਸਥਾਵਾਂ ਕਮਜ਼ੋਰ ਕਰਤੀਆਂ, ਜਥੇਦਾਰ ਸਾਹਿਬਾਨਾਂ ਤੇ ਕਾਰਵਾਈਆਂ ਕਰਤੀਆਂ, ਪੰਥ 'ਚ ਜਥੇਦਾਰ ਸਾਹਿਬਾਨ ਮਤਭੇਦ ਉਹਨਾਂ 'ਚ ਆ ਗਏ, ਸਿਧਾਂਤਕ ਟਕਰਾਅ ਉਹਨਾਂ 'ਚ ਆ ਗਏ, ਔਰ akali dal ਦਾ ਪ੍ਰਧਾਨ ਕਹਿੰਦਾ ਤਖਤ ਸਾਹਿਬਾਨਾਂ ਤੇ ਕਬਜ਼ੇ ਹੋ ਗਏ ਸੀ। ਸੋ ਇਹਨਾਂ ਸਥਿਤੀਆਂ 'ਚ akali dal ਨਿਘਾਰ ਵੱਲ ਹੀ ਜਾ ਰਿਹਾ। ਸੰਦੀਪ ਜੀ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਜ਼ਰੂਰ ਅੱਗੇ ਵਧਾਵਾਂਗੇ। ਧੰਨਵਾਦ ਜੀ।